ਕਿਤਾਬ: ਸਿੱਖ ਮਿਸਲਾਂ ਅਤੇ ਸਰਦਾਰ ਘਰਾਣੇ, ਲੇਖਕ ਪ੍ਰਸਿੱਧ ਢਾਡੀ giani sohan singh ਜੀ sital। 12ਵੇਂ ਭਾਗ ਵਿੱਚ ਸੁਣੋ ਸਰਦਾਰ ਮੋਹਰ Singh ਲੰਮਾ, ਸਰਦਾਰ ਗੁਰਮੁਖ Singh ਲੰਮਾ, ਸਰਦਾਰ ਪੰਜਾਬ Singh ਕਰਜਾਖੀਆ, ਸਰਦਾਰ ਫਤਿਹ Singh ਸ਼ਾਸ਼ੀ, ਸਰਦਾਰ ਖੁਸ਼ਹਾਲ Singh ਕਲਾਸ ਬਾਜਵਾ, ਸਰਦਾਰ ਜੋਧ Singh ਕਲਾਸ ਬਾਜਵਾ, ਸਰਦਾਰ ਮਤਾਬ Singh ਵੰਡਾਲਾ ਸੰਧੂਆਂ, ਸਰਦਾਰ ਲਾਲ Singh ਸਿਰਾਂਵਾਲੀ, ਸਰਦਾਰ ਅਮਰ Singh ਵਾਘਾ, ਸਰਦਾਰ ਗੁਲਾਬ Singh ਭਾਗੋਵਾਲੀਆ, ਸਰਦਾਰ ਨਾਹਰ Singh ਚਮਿਆਰੀ, ਸਰਦਾਰ ਰਾਮ Singh ਚੱਬਾ, ਸਰਦਾਰ ਗੌਰ Singh ਮਾੜੀ, ਸਰਦਾਰ ਬੜ Singh ਮੁਕੇਰੀਆਂ, ਕੈਥਲ ਦਾ ਭਾਈ ਘਰਾਣਾ, ਸਰਦਾਰ ਭੰਗਾ Singh ਥਾਨੇਸਰ, ਰਾਜਾ ਅਜੀਤ Singh ਲਾਂਡਵਾ, ਭਦੌੜੀਏ ਸਰਦਾਰ, ਮਲੌਦ ਦੇ ਸਰਦਾਰ, ਬਡਰੁੱਖਾਂ ਦੇ ਸਰਦਾਰ, ਸਰਦਾਰ ਕਰਮ Singh ਸ਼ਾਹਬਾਦ, ਸਰਦਾਰ ਭਾਗ Singh ਬੂੜੀਆ, ਸਰਦਾਰ ਰਾਏ Singh ਜਗਾਧਰੀ, ਸਰਦਾਰ ਰਤਨ Singh ਭੰਗੂ ਅਤੇ ਸਰਦਾਰ ਹਿੰਮਤ Singh. ਆਵਾਜ਼: Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮੋਹਰ Singh ਲੰਮਾ। ਰਾਏ ਮਹਾਂ Singh ਤੇ ਉਸ ਦਾ ਪੁੱਤਰ ਲੱਜਾ Singh ਸ਼ੁਕਰਚੱਕੀਆ ਸਰਦਾਰ ਚੜ੍ਹਤ Singh ਦੇ ਨੌਕਰ ਸਨ। ਉਹ ਦੋਵੇਂ ਭੇਸ ਬਦਲ ਕੇ ਵੈਰੀ ਦੀ ਫੌਜ ਵਿੱਚ ਫਿਰਦੇ ਫੜੇ ਗਏ ਤੇ ਕਤਲ ਕਰ ਦਿੱਤੇ ਗਏ। ਸਰਦਾਰ ਚੜ੍ਹਤ Singh ਨੇ ਅਮਰ Singh ਨੂੰ 7000 ਦੀ ਜਾਗੀਰ ਦਿੱਤੀ। ਉਸ ਦੇ ਪਿੱਛੋਂ ਮਹਾਰਾਜੇ ਨੇ ਉਹਦੇ ਤਿੰਨਾਂ ਪੁੱਤਰਾਂ ਨੂੰ 3 ਲੱਖ ਦੀ ਜਾਗੀਰ ਦਿੱਤੀ, ਜੋ 12 ਸਾਲ ਉਹਨਾਂ ਕੋਲ ਰਹੀ। ਮੋਹਰ Singh ਬਿਨਾਂ ਮਹਾਰਾਜੇ ਦੀ ਆਗਿਆ ਦੇ ਬਨਾਰਸ ਚਲਾ ਗਿਆ ਤਾਂ ਜਗੀਰ ਜ਼ਬਤ ਹੋ ਗਈ। ਉੱਚੇ ਕੱਦ ਦੇ ਕਾਰਨ ਮੋਹਰ Singh ਲੰਮਾ ਅਖਵਾਉਂਦਾ ਸੀ। ਦੂਸਰੇ ਸਿੱਖ ਯੁੱਧ ਸਮੇਂ ਕਿਸ਼ਨ Singh ਅੰਗਰੇਜ਼ਾਂ ਦਾ ਵਫਾਦਾਰ ਰਿਹਾ, ਸੋ ਜਗੀਰ ਬਚ ਗਈ। ਮਗਰ ਨਿਹਾਲ Singh ਤੇ ਬਸ਼ੇਰ Singh ਨੇ ਬਾਗੀ ਹੋ ਗਏ ਤੇ ਜਗੀਰ ਜ਼ਬਤ ਹੋ ਗਈ। ਸਰਦਾਰ ਗੁਰਮੁਖ Singh ਲੰਮਾ। ਪ੍ਰਧਾਨ Singh ਪਿੰਡ ਖੀਵੇ ਜੇਹਲਮ ਕੰਢੇ ਦਾ ਸਰਾਫ ਸੀ। ਗੁਰਮੁਖ Singh 8 ਸਾਲ ਦਾ ਸੀ ਜਾਂ ਉਸਦੇ ਚਾਚੇ ਨੇ ਉਸ ਨੂੰ ਸਰਦਾਰ ਮਹਾਂ Singh ਦੇ ਹਵਾਲੇ ਕੀਤਾ। ਗੁਰਮੁਖ Singh ਸ਼ੇਰੇ ਪੰਜਾਬ ਦੀ ਛੋਟੀ ਉਮਰ ਸਮੇਂ ਖੇਡ ਦਾ ਹਮਝੋਲੀ ਸੀ। ਲਾਹੌਰ ਫਤਿਹ ਕਰਨ ਪਿੱਛੋਂ ਉਹ ਫੌਜ ਦਾ ਬਖਸ਼ੀ ਤੇ ਖਜ਼ਾਨੇ ਦਾ ਪ੍ਰਬੰਧਕ ਬਣਿਆ। ਉਹ ਲਗਭਗ ਸਾਰੀਆਂ ਲੜਾਈਆਂ ਵਿੱਚ ਸ਼ਾਮਲ ਰਿਹਾ। ਉਹਦੇ ਸਰੀਰ ਉੱਤੇ 15 ਫੱਟ, 8 ਗੋਲੀਆਂ ਦੇ, 3 ਤਲਵਾਰਾਂ ਦੇ, 3 ਨੇਜੇ ਦੇ ਤੇ 1 ਤੀਰ ਦਾ ਸਨ। ਰਾਜਾ ਧਿਆਨ Singh ਦੇ ਵਜ਼ੀਰ ਬਣਨ ਤੋਂ ਪਹਿਲਾਂ ਉਸ ਦੀ ਜਾਗੀਰ 3.5 ਲੱਖ ਦੀ ਸੀ। ਡੋਗਰਿਆਂ ਨਾਲ ਉਸ ਦੀ ਸਖਤ ਦੁਸ਼ਮਣੀ ਸੀ, ਜੋ ਜਾਗੀਰ ਹੌਲੀ-ਹੌਲੀ ਘਟਦੀ ਗਈ। ਮਹਾਰਾਜਾ ਖੜਕ Singh ਨੇ ਉਸ ਨੂੰ ਫੇਰ 5500 ਦੀ ਜਾਗੀਰ ਦਿੱਤੀ। ਮਹਾਰਾਜਾ ਸ਼ੇਰ Singh ਨੇ 25,000 ਦੀ ਜਾਗੀਰ ਹੋਰ ਦਿੱਤੀ। ਜਦ ਮਹਾਰਾਣੀ ਜਿੰਦ ਕੌਰ ਸ਼ੇਖੂਪੁਰ ਕੈਦ ਸੀ ਤਾਂ ਗੁਰਮੁਖ Singh ਕਿਲ੍ਹੇ ਦਾ ਰਾਖਾ ਨਿਯਤ ਸੀ। ਪੰਜਾਬ ਦੀ ਜ਼ਬਤੀ ਸਮੇਂ ਉਸ ਦੀ ਜਾਗੀਰ ਕਾਇਮ ਰਹੀ।
ਸਰਦਾਰ ਪੰਜਾਬ Singh ਕਰਜਾਖੀਆ। ਪੰਜਾਬ Singh ਕਰਜਾਖੀਆ 30 ਰੁਪਏ ਮਹੀਨੇ ਤੇ ਸਰਦਾਰ ਫਤਿਹ Singh ਕਾਲਿਆਂ ਵਾਲੇ ਕੋਲ ਅਸਵਾਰ ਭਰਤੀ ਹੋਇਆ ਤੇ ਫਿਰ ਕੁੰਮੇਦਾਨ ਬਣਿਆ। ਸਰਦਾਰ ਫਤਿਹ Singh ਮਾਰਿਆ ਗਿਆ ਤਾਂ ਪੰਜਾਬ Singh ਮਹਾਰਾਜੇ ਦੀ ਫੌਜ ਵਿੱਚ ਆ ਗਿਆ। 1818 ਈਸਵੀ ਦੀ ਮੁਲਤਾਨ ਦੀ ਫਤਿਹ ਪਿੱਛੋਂ ਉਸ ਨੂੰ 50,000 ਦੀ ਜਗੀਰ ਮਿਲੀ। ਉਸ ਦੇ ਮਰਨ ਉੱਤੇ ਜਗੀਰ ਜ਼ਬਤ ਹੋ ਗਈ। ਕਾਹਨ Singh ਜਵਾਨ ਹੋਇਆ ਤਾਂ ਉਸ ਨੂੰ 500 ਅਸਵਾਰ ਦਾ ਕੁੰਮੇਦਾਨ ਬਣਾ ਕੇ 15,000 ਦੀ ਜਗੀਰ ਦਿੱਤੀ ਗਈ, ਜੋ 9 ਸਾਲ ਪਿੱਛੋਂ ਹਿਸਾਬ ਨਾ ਦੇਣ ਕਰਕੇ ਜ਼ਬਤ ਕਰ ਲਈ ਗਈ। ਤਾਂ ਕਾਹਨ Singh ਸਰਦਾਰ ਹਰੀ Singh ਦੀ ਫੌਜ ਵਿੱਚ ਤੇ ਫਿਰ ਸਰਦਾਰ ਅਤਰ Singh ਸੰਧਾਵਾਲੀਆਂ ਦੀ ਫੌਜ ਵਿੱਚ ਚਲਾ ਗਿਆ। ਰਾਜਾ ਹੀਰਾ Singh ਵਜ਼ੀਰ ਨੇ ਕਾਹਨ Singh ਨੂੰ ਕੈਦ ਕਰ ਦਿੱਤਾ। ਸਰਦਾਰ ਜਵਾਹਰ Singh ਨੇ ਵਜ਼ੀਰ ਬਣ ਕੇ ਕਾਹਨ Singh ਨੂੰ ਫੇਰ ਜਗੀਰ ਦੇ ਦਿੱਤੀ। ਸਤਲੁਜ ਯੁੱਧ ਵਿੱਚ ਉਹ ਗੋਲੀ ਖਾ ਕੇ ਮਰਿਆ। ਸਰਦਾਰ ਫਤਿਹ Singh ਸ਼ਾਸ਼ੀ। ਟਹਿਲ Singh ਸ਼ਾਸ਼ੀ ਸਰਦਾਰ ਚੜ੍ਹਤ Singh ਦਾ ਜਗੀਰਦਾਰ ਸੀ। ਉਹ 1785 ਈਸਵੀ ਵਿੱਚ ਸੁਰਗਵਾਸ ਹੋ ਗਿਆ। ਉਸ ਦੇ ਤਿੰਨੇ ਪੁੱਤਰ ਫੌਜ ਵਿੱਚ ਭਰਤੀ ਹੋ ਗਏ। ਜੱਸਾ Singh 1790 ਈਸਵੀ ਵਿੱਚ ਮਰ ਗਿਆ। ਫਤਿਹ Singh ਤੇ ਸ਼ੇਰ Singh 1814 ਈਸਵੀ ਦੀ ਕਸ਼ਮੀਰ ਮੁਹਿੰਮ ਵਿੱਚ ਮਾਰੇ ਗਏ। ਗੁਰਮੁਖ Singh, ਸਾਧੂ Singh ਆਦਿ ਘੋੜ ਚੜ੍ਹਿਆਂ ਵਿੱਚ ਭਰਤੀ ਸਨ। ਸਰਦਾਰ ਖੁਸ਼ਹਾਲ Singh ਕਲਾਸ ਬਾਜਵਾ। ਸਰਦਾਰ ਖੁਸ਼ਹਾਲ Singh ਕਲਾਸ ਵਾਲਾ ਨੇ ਸ਼ੇਰੇ ਪੰਜਾਬ ਦੀ ਈਨ ਮੰਨਣ ਦੀ ਥਾਂ ਡਟ ਕੇ ਟਾਕਰਾ ਕੀਤਾ। ਮਹਾਰਾਜਾ ਉਸ ਦੀ ਬਹਾਦਰੀ ਤੇ ਬੜਾ ਖੁਸ਼ ਹੋਇਆ। ਕਲਾਸ ਵਾਲਾ ਫਤਿਹ ਕਰ ਲੈਣ ਪਿੱਛੋਂ ਮਹਾਰਾਜੇ ਨੇ ਖੁਸ਼ਹਾਲ Singh ਦੇ ਪੁੱਤਰ ਗੁਲਾਬ Singh ਨੂੰ ਤੋਪਖਾਨੇ ਦਾ ਜਮਾਂਦਾਰ ਬਣਾ ਦਿੱਤਾ ਤੇ ਦੂਲਾ Singh ਰਸਾਲੇ ਦਾ ਅਫਸਰ ਬਣਿਆ। ਜੀਵਨ Singh ਮਹਾਰਾਜਾ ਖੜਕ Singh ਦੀ ਫੌਜ ਵਿੱਚ ਕੁੰਮੇਦਾਨ ਬਣਿਆ। ਸਰਦਾਰ ਖੁਸ਼ਹਾਲ Singh ਤਾਂ 1833 ਈਸਵੀ ਵਿੱਚ ਸੁਰਗਵਾਸ ਹੋ ਗਿਆ ਤੇ ਬਾਕੀ ਸਾਰੇ ਦੂਸਰੇ ਸਿੱਖ ਯੁੱਧ ਵਿੱਚ ਅੰਗਰੇਜ਼ਾਂ ਦੇ ਵਫਾਦਾਰ ਰਹੇ। ਜੀਵਨ Singh ਪਿੱਛੋਂ ਅੰਗਰੇਜ਼ੀ ਫੌਜ ਵਿੱਚ ਕਰਨਲ ਬਣਿਆ। ਸਰਦਾਰ ਜੋਧ Singh ਕਲਾਸ ਬਾਜਵਾ। ਸਰਦਾਰ ਹਰੀ Singh ਭੰਗੀ ਨੇ ਦੀਵਾਨ Singh ਕਲਾਸ ਬਾਜਵਾ ਨੂੰ ਧਰਮ ਦਾ ਪੁੱਤਰ ਬਣਾ ਕੇ ਜਾਗੀਰ ਦਿੱਤੀ। ਉਹ ਲਾਵਲਦ ਮਰਿਆ ਤਾਂ ਉਸ ਦਾ ਭਤੀਜਾ ਧੰਨਾ Singh ਜਾਗੀਰਦਾਰ ਬਣਿਆ। ਧੰਨਾ Singh ਦੇ ਪਿੱਛੋਂ ਉਸ ਦਾ ਪੁੱਤਰ ਜੋਧ Singh ਮਾਲਕ ਬਣਿਆ। ਉਸ ਦੀ ਪੁੱਤਰੀ ਰਾਣੀ ਖੇਮ ਕੌਰ ਦਾ ਵਿਆਹ 1816 ਈਸਵੀ ਵਿੱਚ ਟਿੱਕਾ ਖੜਕ Singh ਨਾਲ ਹੋਇਆ। ਉਸੇ ਸਾਲ ਸਰਦਾਰ ਜੋਧ Singh ਸੁਰਗਵਾਸ ਹੋ ਗਿਆ। ਦੂਸਰੇ ਸਿੱਖ ਯੁੱਧ ਵਿੱਚ ਚੰਦਾ Singh ਤੇ ਗੁਰਦਿੱਤ Singh ਬਾਗੀ ਹੋ ਗਏ ਤੇ ਜਾਗੀਰ ਜ਼ਬਤ ਹੋ ਗਈ। ਰਾਣੀ ਖੇਮ ਕੌਰ ਨੂੰ 2400 ਰੁਪਏ ਸਾਲਾਨਾ ਪੈਨਸ਼ਨ ਮਿਲੀ, ਜੋ 1886 ਈਸਵੀ ਵਿੱਚ ਉਸ ਦੇ ਮਰਨ ਨਾਲ ਜ਼ਬਤ ਹੋ ਗਈ।
ਸਰਦਾਰ ਮਹਿਤਾਬ Singh ਵੰਡਾਲਾ ਸੰਧੂਆਂ। ਸਰਦਾਰ ਮਹਿਤਾਬ Singh ਭੰਗੀ ਸਰਦਾਰਾਂ ਗੰਡਾ Singh, ਝੰਡਾ Singh ਦੇ ਮਾਤਹਿਤ ਸੀ। ਮਹਾਰਾਜਾ ਰਣਜੀਤ Singh ਨੇ ਵੰਡਾਲਾ ਫਤਿਹ ਕਰ ਲਿਆ ਤਾਂ ਨਿਧਾਨ Singh ਤੇ ਟੇਕ Singh ਗਵਰਨਰ ਕਸ਼ਮੀਰ ਅਤਾ ਮੁਹੰਮਦ ਦੇ ਨੌਕਰ ਜਾ ਹੋਏ। 1813 ਈਸਵੀ ਦੀ ਕਸ਼ਮੀਰ ਮੁਹਿੰਮ ਵਿੱਚ ਟੇਕ Singh ਨੇ ਮੋਹਕਮ ਚੰਦ ਦੀ ਮਦਦ ਕੀਤੀ। ਮਹਾਰਾਜੇ ਨੇ ਉਹਨੂੰ ਲਾਹੌਰ ਬੁਲਾ ਕੇ ਫੌਜੀ ਸਰਦਾਰ ਬਣਾ ਦਿੱਤਾ। ਦੂਸਰੇ ਸਿੱਖ ਯੁੱਧ ਵਿੱਚ ਸਰਦਾਰ ਜਵਾਲਾ Singh ਬਾਗੀ ਹੋ ਗਿਆ ਤੇ ਜਗੀਰ ਜ਼ਬਤ ਹੋ ਗਈ। ਲਾਲ Singh ਸਿਰਾਂ ਵਾਲੀ। ਸਿਰਾਂ ਵਾਲੀ ਦਾ ਸੰਧੂ ਜੱਟ ਸਰਦਾਰ ਦਰਗਾਹ Singh, ਸਰਦਾਰ ਜੈਮਲ Singh ਫਤਿਹਗੜੀਏ ਦੀ ਫੌਜ ਵਿੱਚ ਅਸਵਾਰ ਭਰਤੀ ਸੀ। ਉਸ ਦੇ ਪਿੱਛੋਂ ਲਾਲ Singh 100 ਅਸਵਾਰ ਦਾ ਸਰਦਾਰ ਬਣਿਆ। ਉਸ ਦੀ ਲੜਕੀ ਰਾਣੀ ਈਸ਼ਰ ਕੌਰ ਦਾ ਵਿਆਹ ਟਿੱਕਾ ਖੜਕ Singh ਨਾਲ 1815 ਈਸਵੀ ਵਿੱਚ ਹੋਇਆ। ਮੰਗਲ Singh ਲਾਹੌਰ ਦਰਬਾਰ ਵਿੱਚ ਆ ਗਿਆ ਤੇ ਟਿੱਕਾ ਖੜਕ Singh ਕੋਲੋਂ 19,000 ਦੀ ਜਗੀਰ ਲਈ। ਉਹ ਖੜਕ Singh ਦਾ ਫੌਜੀ ਤੇ ਦੀਵਾਨੀ ਮਹਿਕਮੇ ਦਾ ਮੈਨੇਜਰ ਸੀ। 1834 ਈਸਵੀ ਵਿੱਚ ਉਸ ਦੀ ਥਾਂ ਸਰਦਾਰ ਚੇਤ Singh ਬਾਜਵਾ ਮੈਨੇਜਰ ਬਣਿਆ। ਰਾਣੀ ਈਸ਼ਰ ਕੌਰ ਸਰਦਾਰ ਖੜਕ Singh ਦੇ ਨਾਲ ਸਤੀ ਹੋਈ। ਉਹ ਬਹੁਤ ਖੂਬਸੂਰਤ ਸੀ। ਪਿੱਛੋਂ ਮਹਾਰਾਜਾ ਸ਼ੇਰ Singh ਨੇ ਬਹੁਤ ਸਾਰੀ ਜਗੀਰ ਜ਼ਬਤ ਕਰ ਲਈ। ਸਰਦਾਰ ਅਮਰ Singh ਵਾਘਾ। ਮਾਨ ਜੱਟ ਸਰਦਾਰ ਅਮਰ Singh ਵਾਘਾ ਕਨ੍ਹਈਆ ਮਿਸਲ ਵਿੱਚ ਸੀ। ਉਹ 1805 ਈਸਵੀ ਵਿੱਚ ਸੁਰਗਵਾਸ ਹੋਇਆ ਤਾਂ ਉਸ ਦਾ ਵੱਡਾ ਪੁੱਤਰ ਭਾਗ Singh ਮਾਲਕ ਬਣਿਆ। 1808 ਈਸਵੀ ਵਿੱਚ ਉਹ ਚਲਾਣਾ ਕਰ ਗਿਆ ਤਾਂ ਛੋਟਾ ਭਾਈ ਬੁੱਧ Singh ਜਾਗੀਰਦਾਰ ਬਣਿਆ। ਕਾਂਗੜੇ ਦੀ ਲੜਾਈ ਪਿੱਛੋਂ ਮਹਾਰਾਜਾ ਰਣਜੀਤ Singh ਨੇ ਇਲਾਕਾ ਜ਼ਬਤ ਕਰਕੇ ਬੁੱਧ Singh ਨੂੰ ਗੁਜ਼ਾਰੇ ਜੋਗੀ ਜਾਗੀਰ ਦਿੱਤੀ। ਉਹ 1846 ਈਸਵੀ ਵਿੱਚ ਸੁਰਗਵਾਸ ਹੋਇਆ। ਸਰਦਾਰ ਗੁਲਾਬ Singh ਭਾਗੋਵਾਲੀਆ। ਭਾਗੋਵਾਲਾਂ ਦੇ ਕਾਹਲੋਂ ਜੱਟ ਉਜੈਨ ਦੇ ਰਾਜਪੂਤਾਂ ਵਿੱਚੋਂ ਸਨ। ਕਾਹਲੋਂ ਦੀ 11ਵੀਂ ਪੀੜ੍ਹੀ ਵਿੱਚੋਂ ਭਾਗੋ ਹੋਇਆ, ਜਿਸ ਨੇ ਪਿੰਡ ਭਾਗੋਵਾਲਾ ਜ਼ਿਲ੍ਹਾ ਗੁਰਦਾਸਪੁਰ ਵਸਾਇਆ। ਇਹ ਘਰਾਣਾ ਸਰਦਾਰ ਲਹਿਣਾ Singh ਮਜੀਠੀਏ ਦਾ ਮੁਲਾਜ਼ਮ ਸੀ। ਮਹਾਰਾਜਾ ਸ਼ੇਰ Singh ਦੇ ਸਮੇਂ ਸਰਦਾਰ ਗੁਲਾਬ Singh ਕਰਨੈਲ ਤੇ ਫਿਰ ਜਰਨੈਲ ਬਣਿਆ। ਦੂਸਰੇ ਸਿੱਖ ਯੁੱਧ ਵਿੱਚ ਉਹ ਅੰਗਰੇਜ਼ਾਂ ਦਾ ਵਫਾਦਾਰ ਰਿਹਾ, ਸੋ ਜਾਗੀਰ ਕਾਇਮ ਰਹੀ। ਸਰਦਾਰ ਨਾਹਰ Singh ਚਮਿਆਰੀ। ਸਰਦਾਰ ਸਾਵਲ Singh ਨੇ ਸਰਦਾਰ ਹਰੀ Singh ਭੰਗੀ ਕੋਲੋਂ ਅਜਨਾਲਾ ਤੇ ਚਮਿਆਰੀ ਜਗੀਰ ਵਿੱਚ ਲਏ। ਉਸ ਦੇ ਚਾਚੇ ਦਾ ਪੁੱਤ ਨਾਹਰ Singh ਜਗੀਰਦਾਰ ਬਣਿਆ। ਉਹ ਸਰਦਾਰ ਮਹਾਂ Singh ਦੇ ਮਾਤਹਿਤ ਹੋ ਗਿਆ। 1806 ਈਸਵੀ ਵਿੱਚ ਸਰਦਾਰ ਨਾਹਰ Singh ਸੁਰਗਵਾਸ ਹੋਇਆ ਤਾਂ ਮਹਾਰਾਜੇ ਨੇ ਕੁਛ ਜਾਗੀਰ ਜ਼ਬਤ ਕਰ ਲਈ, ਪਰ ਪਿੰਡ ਚਮਿਆਰੀ ਰਹਿਣ ਦਿੱਤਾ। ਰਾਮ Singh 1804 ਈਸਵੀ ਵਿੱਚ ਹੀ ਮਰ ਚੁੱਕਾ ਸੀ, ਸੋ ਜੈ Singh ਜਗੀਰਦਾਰ ਬਣਿਆ। 1841 ਈਸਵੀ ਵਿੱਚ ਉਹ ਸੁਰਗਵਾਸ ਹੋ ਗਿਆ ਤਾਂ ਮਹਾਰਾਜਾ ਸ਼ੇਰ Singh ਨੇ ਸਾਰੀ ਜਾਗੀਰ ਜ਼ਬਤ ਕਰ ਲਈ। ਫਿਰ ਗੁਰਦਿੱਤ Singh ਮਹਾਰਾਜਾ ਦਲੀਪ Singh ਦੀ ਖਾਸ ਫੌਜ ਦਾ ਕੁੰਮੇਦਾਨ ਬਣਿਆ ਤੇ 1200 ਦੀ ਸਾਲਾਨਾ ਜਗੀਰ ਲਈ।
ਦੂਸਰੇ ਸਿੱਖ ਯੁੱਧ ਵਿੱਚ ਪ੍ਰਤਾਪ Singh, ਨਿਹਾਲ Singh ਬਾਗੀ ਹੋ ਗਏ, ਸੋ ਜਾਗੀਰ ਜ਼ਬਤ ਹੋ ਗਈ। ਰਾਮ Singh ਚੱਬਾ। ਸਰਦਾਰ ਸੱਦਾ Singh ਪਿੰਡ ਦਾਦੂ ਮਾਜਰਾ, ਜ਼ਿਲ੍ਹਾ ਸਿਆਲਕੋਟ ਦਾ ਜੱਟ ਸੀ। ਉਸ ਦਾ ਪੁੱਤਰ ਦਿਆਲ Singh ਘਨੱਈਆਂ ਦਾ ਜਾਗੀਰਦਾਰ ਸੀ। ਉਸ ਦੇ ਮਰਨ ਉੱਤੇ ਜਾਗੀਰ ਜ਼ਬਤ ਹੋ ਗਈ। ਉਸ ਦੇ ਪੁੱਤਰ ਕਿਸ਼ਨ Singh ਤੇ ਰਾਮ Singh ਪਿੰਡ ਚੱਬੇ, ਜ਼ਿਲ੍ਹਾ amritsar ਆਣ ਵਸੇ। ਉਹ ਦੋਵੇਂ ਟਿੱਕਾ ਖੜਕ Singh ਦੇ ਮਾਤਹਿਤ ਕੁੰਮੇਦਾਨ ਹੋਏ। ਕਿਸ਼ਨ Singh 1827 ਈਸਵੀ ਨੂੰ ਇੱਕ ਲੜਾਈ ਵਿੱਚ ਮਾਰਿਆ ਗਿਆ। ਸਰਦਾਰ ਰਾਮ Singh ਕੋਲ 7 ਪਿੰਡ ਜਾਗੀਰ ਸੀ। ਮਹਾਰਾਜਾ ਸ਼ੇਰ Singh ਦੇ ਸਮੇਂ ਉਸ ਕੋਲ 15,000 ਦੀ ਜਾਗੀਰ ਹੋ ਗਈ। ਦੂਸਰੇ ਸਿੱਖ ਯੁੱਧ ਵਿੱਚ ਬਾਗੀ ਹੋ ਕੇ ਰਾਮਨਗਰ, ਚਿਲਿਆਂਵਾਲੀ ਤੇ ਗੁਜਰਾਤ ਦੀਆਂ ਲੜਾਈਆਂ ਵਿੱਚ ਲੜਿਆ ਤੇ ਆਖਰੀ ਲੜਾਈ ਵਿੱਚ ਮਾਰਿਆ ਗਿਆ, ਸੋ ਜਗੀਰ ਜ਼ਬਤ ਹੋ ਗਈ। ਸਰਦਾਰ ਗੌਰ Singh ਮਾੜੀ। ਭੰਗੀ ਮਿਸਲ ਵਿੱਚ ਸ਼ਾਮਲ ਹੋ ਕੇ ਗੌਰ Singh ਨੇ ਦੁਆਬਾ ਜਲੰਧਰ ਵਿੱਚ ਕੁਝ ਇਲਾਕਾ ਮੱਲ ਲਿਆ। ਉਹ ਇਲਾਕਾ ਆਪਣੇ ਪੁੱਤਰਾਂ ਜੋਧ Singh, ਦੀਵਾਨ Singh ਤੇ ਸੁੱਖਾ Singh ਦੇ ਹਵਾਲੇ ਕਰਕੇ ਸਰਦਾਰ ਗੌਰ Singh ਨੇ ਪਿੰਡ ਮਾੜੀ ਗੌਰ ਵਿੱਚ ਵਾਲੀ ਆਣ ਵਸਾਇਆ ਤੇ ਕੱਚਾ ਕਿਲ੍ਹਾ ਬਣਾ ਲਿਆ। ਜਦ ਮਹਾਰਾਜਾ ਨੇ ਇਸ ਕਿਲ੍ਹੇ ਨੂੰ ਘੇਰਾ ਪਾਇਆ, ਉਦੋਂ ਮੋਹਰ Singh ਮਾਲਕ ਸੀ। ਉਸ ਨੇ ਕਿਲ੍ਹਾ ਹਵਾਲੇ ਕਰਕੇ ਮਹਾਰਾਜੇ ਕੋਲੋਂ ਜਗੀਰ ਲੈ ਲਈ। ਸ਼ੇਰੇ ਪੰਜਾਬ ਦੀ ਫੌਜ ਵਿੱਚ ਉਹ 500 ਅਸਵਾਰ ਦਾ ਅਫਸਰ ਬਣਿਆ। ਦੂਸਰੇ ਸਿੱਖ ਯੁੱਧ ਸਮੇਂ ਸ਼ਮਸ਼ੇਰ Singh ਬਾਗੀ ਹੋ ਗਿਆ ਤਾਂ ਸਾਰੀ ਜਗੀਰ 27,000 ਦੀ ਜ਼ਬਤ ਹੋ ਗਈ। 1850 ਈਸਵੀ ਵਿੱਚ ਉਸ ਨੂੰ 720 ਰੁਪਏ ਸਾਲਾਨਾ ਪੈਨਸ਼ਨ ਮਿਲੀ। ਸਰਦਾਰ ਬੂੜ Singh ਮੁਕੇਰੀਆਂ। ਮੁਕੇਰੀਆਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਬੁੱਢਾ ਦਿੱਤਾ ਮਹਿਰਾ ਝਿਉਰ ਤੇ ਉਸ ਦਾ ਪੁੱਤਰ ਰੁਲਦੂ ਰਾਮ ਸਰਦਾਰ ਜੈ Singh ਘਨੱਈਏ ਦੇ ਨੌਕਰ ਸਨ। ਕੰਵਰ ਸ਼ੇਰ Singh ਦੀ ਪਾਲਣਾ ਦਾ ਪ੍ਰਬੰਧ ਰੁਲਦੂ ਰਾਮ ਨੂੰ ਸੌਂਪਿਆ ਗਿਆ। ਜਦ ਮਾਈ ਸਦਾ ਕੌਰ ਦਾ ਮਹਾਰਾਜੇ ਨਾਲ ਝਗੜਾ ਹੋਇਆ ਤਾਂ ਰੁਲਦੂ ਰਾਮ ਸਦਾ ਕੌਰ ਦਾ ਤਰਫਦਾਰ ਰਿਹਾ। ਸਦਾ ਕੌਰ ਕੈਦ ਕਰ ਲਈ ਗਈ ਤਾਂ ਰੁਲਦੂ ਰਾਮ ਡਰਦਾ ਨੱਸ ਕੇ ਵਧਣੀ ਜ਼ਿਲ੍ਹਾ ਫਿਰੋਜ਼ਪੁਰ ਚਲਾ ਗਿਆ। ਮਹਾਰਾਜੇ ਨੇ ਉਸ ਦੀ ਜਾਗੀਰ ਜ਼ਬਤ ਕਰ ਲਈ। ਕੁਝ ਚਿਰ ਪਿੱਛੋਂ ਰੁਲਦੂ ਰਾਮ ਤੇ ਬੂੜ Singh ਮਹਾਰਾਜੇ ਦੇ ਚਰਨੀਂ ਆਣ ਪਏ ਤਾਂ ਉਸ ਨੇ ਮਾਫ਼ ਕਰ ਦਿੱਤਾ। ਬੂੜ Singh ਨੂੰ ਰਾਣੀ ਮਹਿਤਾਬ ਕੌਰ ਦਾ ਖਿਦਮਤਗਾਰ ਨਿਯਤ ਕੀਤਾ ਗਿਆ। ਉਸ ਦੇ ਦੂਜੇ ਭਰਾ ਕੰਵਰ ਸ਼ੇਰ Singh ਤੇ ਟਿੱਕਾ ਪ੍ਰਤਾਪ Singh ਦੇ ਅਰਦਲੀ ਮੁਕੱਰਰ ਹੋਏ। ਬੁੱਧ Singh ਮਹਾਰਾਜਾ ਸ਼ੇਰ Singh ਦੇ ਨਾਲ ਕਤਲ ਹੋਇਆ। ਰਾਜਾ ਹੀਰਾ Singh ਨੇ ਵਜ਼ੀਰ ਬਣ ਕੇ ਬੂੜ Singh ਨੂੰ 81,000 ਜੁਰਮਾਨਾ ਕੀਤਾ ਤੇ ਜਗੀਰ ਜ਼ਬਤ ਕਰ ਲਈ। ਸਰਦਾਰ ਜਵਾਹਰ Singh ਵਜ਼ੀਰ ਬਣਿਆ ਤਾਂ ਉਹਨੇ ਬੂੜ Singh ਦੀ ਜਗੀਰ ਬਹਾਲ ਕਰਕੇ ਉਹਨੂੰ amritsar ਦਾ ਨਾਜ਼ਮ ਬਣਾਇਆ। ਇਸੇ ਸਮੇਂ ਸੁੱਧ Singh ਤੇ ਮਹਾਂ Singh ਨੂੰ ਵੀ ਜਗੀਰਾਂ ਮਿਲੀਆਂ। ਮਹਾਰਾਣੀ ਜਿੰਦ ਕੌਰ ਸ਼ੇਖੂਪੁਰੇ ਵਿੱਚ ਇਸੇ ਬੂੜ Singh ਦੀ ਨਿਗਰਾਨੀ ਵਿੱਚ ਕੈਦ ਰਹੀ ਸੀ। ਬੁੱਧ Singh ਉਸ ਵੇਲੇ ਮਹਾਰਾਜਾ ਦਲੀਪ Singh ਦੀ ਖਿਦਮਤ ਵਿੱਚ ਲਾਹੌਰ ਸੀ। ਇਹ ਸਾਰੇ ਅੰਗਰੇਜ਼ ਦੇ ਪੱਕੇ ਵਫਾਦਾਰ ਰਹੇ, ਸੋ ਪੰਜਾਬ ਦੀ ਜ਼ਬਤੀ ਸਮੇਂ ਜਾਗੀਰਾਂ ਕਾਇਮ ਰਹੀਆਂ। ਸਰਦਾਰ ਬੂੜ Singh ਨੂੰ ਅੰਗਰੇਜ਼ਾਂ ਨੇ ਮੁਕੇਰੀਆਂ ਵਿੱਚ ਸਬ ਰਜਿਸਟਰਾਰ ਤੇ ਆਨਰੇਰੀ ਮੈਜਿਸਟਰਾਰ ਬਣਾ ਦਿੱਤਾ।
ਗਦਰ ਵਿੱਚ ਇਸ ਘਰਾਣੇ ਨੇ ਅੰਗਰੇਜ਼ਾਂ ਦੀ ਬੜੀ ਮਦਦ ਕੀਤੀ। 1888 ਈਸਵੀ ਵਿੱਚ ਬੂੜ Singh ਨੂੰ ਸਰਦਾਰ ਬਹਾਦਰ ਦਾ ਖਿਤਾਬ ਮਿਲਿਆ। ਕੈਥਲ ਦਾ ਭਾਈ ਘਰਾਣਾ। ਇਹ ਘਰਾਣਾ ਪ੍ਰਸਿੱਧ ਭਾਈ ਭਗਤੂ ਦੀ ਔਲਾਦ ਹੈ। ਇਸ ਦਾ ਪਿੱਛਾ ਰਾਜਾ ਜੈਸਲ ਨਾਲ ਜਾ ਮਿਲਦਾ ਹੈ। ਸਰਦਾਰ ਗੁਰਬਖਸ਼ Singh ਆਲਾ Singh ਦਾ ਸਾਥੀ ਸੀ। ਉਹ 1760 ਈਸਵੀ ਵਿੱਚ ਸੁਰਗਵਾਸ ਹੋਇਆ। ਉਸ ਦੇ ਅੱਗੇ 6 ਪੁੱਤਰ ਸਨ। ਸਰਦਾਰ ਬੁੱਢਾ Singh ਨੇ ਥਾਨੇਸਰ, ਕਹੋਨ ਤੇ ਪਲੋਹਾ ਮੱਲ ਲਏ। ਮਗਰੋਂ ਭੰਗਾ Singh ਨੇ ਥਾਨੇਸਰ ਖੋਹ ਲਿਆ। ਸਰਦਾਰ ਦੇਸੂ Singh ਨੇ ਭੀਖ ਬਖਸ਼ ਤੇ ਨਿਆਮਤ ਖਾਂ ਪਠਾਣਾ ਤੋਂ ਕੈਥਲ ਖੋਹ ਲਿਆ। ਸਰਦਾਰ ਦੇਸੂ Singh 1718 ਈਸਵੀ ਵਿੱਚ ਸੁਰਗਵਾਸ ਹੋਇਆ। ਉਸ ਦੇ 2 ਪੁੱਤਰ ਸਨ, ਬਹਾਲ Singh ਤੇ ਲਾਲ Singh. ਬਹਾਲ Singh ਨੂੰ ਕਤਲ ਕਰਕੇ ਲਾਲ Singh ਸਾਰੇ ਇਲਾਕੇ ਦਾ ਮਾਲਕ ਬਣ ਬੈਠਾ। 1809 ਈਸਵੀ ਵਿੱਚ ਇਹ ਰਿਆਸਤ ਵੀ ਅੰਗਰੇਜ਼ਾਂ ਦੀ ਰੱਖਿਆ ਵਿੱਚ ਚਲੀ ਗਈ। ਲਾਲ Singh ਪਿੱਛੋਂ ਪ੍ਰਤਾਪ Singh ਤੇ ਉਸ ਦੇ ਪਿੱਛੋਂ ਉਦੇ Singh ਗੱਦੀ ਤੇ ਬੈਠਾ। 15 ਮਾਰਚ 1843 ਈਸਵੀ ਉਹ ਬਿਨਾਂ ਔਲਾਦ ਦੇ ਸੁਰਗਵਾਸ ਹੋ ਗਿਆ ਤਾਂ ਸਰਕਾਰ ਅੰਗਰੇਜ਼ੀ ਨੇ 4 ਲੱਖ ਦਾ ਇਲਾਕਾ ਸਣੇ ਕੈਥਲ ਜ਼ਬਤ ਕਰ ਲਿਆ। ਸਿਰਫ 1 ਲੱਖ ਦਾ ਇਲਾਕਾ ਜੋ ਸਰਦਾਰ ਗੁਰਬਖਸ਼ Singh ਦੇ ਕਬਜ਼ੇ 'ਚ ਸੀ, ਸਰਦਾਰ ਗੁਲਾਬ Singh ਨੂੰ ਦਿੱਤਾ। ਉਸ ਦੇ ਪਿੱਛੋਂ ਵੱਡਾ ਪੁੱਤਰ ਜਸਮੇਰ Singh ਜਗੀਰਦਾਰ ਬਣਿਆ। ਉਸ ਨੇ ਤੇ ਅਨੋਖ Singh ਨੇ ਸਿੱਖਾਂ ਦੀਆਂ ਦੋਹਾਂ ਲੜਾਈਆਂ ਤੇ ਗਦਰ ਵਿੱਚ ਅੰਗਰੇਜ਼ਾਂ ਦੀ ਮਦਦ ਕੀਤੀ। ਜਸਮੇਰ Singh ਦੀ ਔਲਾਦ ਅਰਨੌਲੀ ਵਿੱਚ ਤੇ ਅਨੋਖ Singh ਦੀ ਸਿੱਧੋਵਾਲ ਵਿੱਚ ਹੈ। ਸਰਦਾਰ ਭੰਗਾ Singh ਥਾਨੇਸਰ। ਇਸ ਘਰਾਣੇ ਦਾ ਬਾਨੀ ਸਰਦਾਰ ਮਿੱਤ Singh ਪਿੰਡ ਸਰਹਾਲੀ ਜ਼ਿਲ੍ਹਾ amritsar ਦਾ ਸੀ। ਉਸ ਨੇ ਥਾਨੇਸਰ ਉੱਤੇ ਕਬਜ਼ਾ ਕੀਤਾ ਸੀ। ਉਹ ਸੁਰਗਵਾਸ ਹੋਇਆ ਤਾਂ ਉਸ ਦੇ ਭਤੀਜੇ ਭੰਗਾ Singh ਤੇ ਭਾਗ Singh ਮਾਲਕ ਬਣੇ। ਸਰਦਾਰ ਭੰਗਾ Singh 1815 ਈਸਵੀ ਵਿੱਚ ਸੁਰਗਵਾਸ ਹੋਇਆ ਤਾਂ ਉਸ ਦਾ ਪੁੱਤਰ ਫਤਿਹ Singh ਜਗੀਰਦਾਰ ਬਣਿਆ। ਉਹ 1819 ਈਸਵੀ ਵਿੱਚ ਚਲਾਣਾ ਕਰ ਗਿਆ। ਜਾਇਦਾਦ ਉਸ ਦੀ ਵਿਧਵਾ ਦੇ ਕਬਜ਼ੇ ਵਿੱਚ ਰਹੀ। 1850 ਈਸਵੀ ਵਿੱਚ ਉਹ ਵੀ ਚਲਾਣਾ ਕਰ ਗਈ ਤਾਂ ਇਲਾਕਾ ਸਰਕਾਰ ਅੰਗਰੇਜ਼ੀ ਨੇ ਜ਼ਬਤ ਕਰ ਲਿਆ। ਭਾਗ Singh 1791 ਈਸਵੀ ਵਿੱਚ ਸੁਰਗਵਾਸ ਹੋਇਆ। ਉਸ ਦਾ ਪੋਤਰਾ ਜਮੀਤ Singh ਜਗੀਰ ਦਾ ਮਾਲਕ ਬਣਿਆ। 1834 ਈਸਵੀ ਵਿੱਚ ਉਹ ਵੀ ਸੁਰਗਵਾਸ ਹੋ ਗਿਆ ਤਾਂ ਜਗੀਰ ਜ਼ਬਤ ਹੋ ਗਈ। ਰਾਜਾ ਅਜੀਤ Singh ਲਾਂਡਵਾ। ਸਰਦਾਰ ਗੁਰਦਿੱਤ Singh ਤੇ ਸਾਹਿਬ Singh ਪਿੰਡ ਵੇਈਂ ਪੁਈ ਜ਼ਿਲ੍ਹਾ amritsar ਦੇ ਮਿਸਲ ਕਰੋੜਾਂ ਸਿੰਘੀਆਂ ਦੇ ਸਨ। ਜੈਨ ਖਾਨ ਗਵਰਨਰ ਸਰਹੰਦ ਦੇ ਮਰਨ ਉੱਤੇ ਉਹਨਾਂ ਪਰਗਨਾ ਲਾਂਡਵਾ, ਸ਼ਾਮਗੜ੍ਹ, ਬੇਹੀ ਆਦਿ ਤੇ ਕਬਜ਼ਾ ਕਰ ਲਿਆ।
ਸਰਦਾਰ ਸਾਹਿਬ Singh ਇੱਕ ਲੜਾਈ ਵਿੱਚ ਮਾਰਿਆ ਗਿਆ ਤਾਂ ਸਰਦਾਰ ਗੁਰਦਿੱਤ Singh ਇਕੱਲਾ ਮਾਲਕ ਬਣਿਆ। ਉਸ ਦੇ ਪਿੱਛੋਂ ਉਸ ਦਾ ਪੁੱਤਰ ਅਜੀਤ Singh ਜਗੀਰਦਾਰ ਬਣਿਆ, ਜਿਸ ਨੂੰ ਰਾਜੇ ਦਾ ਖਿਤਾਬ ਮਿਲਿਆ। ਪਹਿਲੇ ਸਿੱਖ ਯੁੱਧ ਵਿੱਚ ਉਹਨੇ ਖੁੱਲ੍ਹਮ-ਖੁੱਲ੍ਹਾ ਅੰਗਰੇਜ਼ਾਂ ਦੇ ਵਿਰੁੱਧ ਬਗਾਵਤ ਕਰਕੇ ਲਾਹੌਰ ਦਰਬਾਰ ਦਾ ਸਾਥ ਦਿੱਤਾ ਤੇ ਸਰਦਾਰ ਰਣਜੋਧ Singh ਮਜੀਠਾ ਦੀ ਫੌਜ ਵਿੱਚ ਸ਼ਾਮਲ ਹੋ ਕੇ ਲੜਿਆ। ਲੜਾਈ ਪਿੱਛੋਂ ਅੰਗਰੇਜ਼ਾਂ ਨੇ ਉਸ ਦਾ ਸਾਰਾ ਇਲਾਕਾ 1 ਲੱਖ ਸਾਲਾਨਾ ਦਾ ਜ਼ਬਤ ਕਰ ਲਿਆ ਤੇ ਉਸ ਨੂੰ ਇਲਾਹਾਬਾਦ ਵਿੱਚ ਕੈਦ ਕਰ ਦਿੱਤਾ। ਇੱਕ ਰਾਤ ਉਹ ਆਪਣੇ ਰਾਖੇ ਨੂੰ ਕਤਲ ਕਰਕੇ ਨੱਸ ਗਿਆ। ਉਹ ਕਸ਼ਮੀਰ ਵਿੱਚ ਭਟਕਦਾ ਫਿਰਦਾ ਚਲਾਣਾ ਕਰ ਗਿਆ। ਉਸ ਦੀ ਔਲਾਦ ਪਿੱਛੇ ਹੈ। ਭਦੌੜ ਘਰਾਣਾ। ਰਾਜਾ ਆਲਾ Singh ਨੇ ਭਦੌੜ ਆਪਣੇ ਭਰਾ ਦੂਨੇ ਨੂੰ ਦੇ ਦਿੱਤਾ ਤੇ ਆਪ ਬਰਨਾਲੇ ਜਾ ਵਸਿਆ। ਦਿੱਲੀ ਸਰਕਾਰ ਵੱਲੋਂ ਦੁੰਨਾ ਆਪਣੇ ਇਲਾਕੇ ਦਾ ਚੌਧਰੀ ਬਣ ਗਿਆ। ਉਹ 1726 ਈਸਵੀ ਵਿੱਚ ਸੁਰਗਵਾਸ ਹੋਇਆ। ਫਿਰ ਵੱਡਾ ਪੁੱਤਰ ਬੀਘਾ Singh ਚੌਧਰੀ ਬਣਿਆ। ਉਸ ਦੇ ਛੋਟੇ ਭਰਾ ਸਾਰੇ ਉਸ ਦੇ ਜਿਉਂਦਿਆਂ ਸੁਰਗਵਾਸ ਹੋ ਗਏ। ਦਾਊ 1723 ਈਸਵੀ ਵਿੱਚ, ਸੰਗੂ Singh 1744 ਵਿੱਚ, ਸੁੱਖੂ Singh 1765 ਵਿੱਚ ਤੇ ਸੋਮਾ Singh 1772 ਵਿੱਚ। ਉਹ ਆਪ 1773 ਈਸਵੀ ਵਿੱਚ ਪਰਲੋਕ ਸਿਧਾਰਿਆ। ਉਸ ਦਾ ਵੱਡਾ ਪੁੱਤਰ ਗੁਰਦਾਸ Singh ਉਸ ਤੋਂ ਪਹਿਲਾਂ 1748 ਈਸਵੀ ਵਿੱਚ ਹੀ ਮਰ ਚੁੱਕਾ ਸੀ, ਸੋ ਦੂਜਾ ਪੁੱਤਰ ਚੂੜ Singh ਚੌਧਰੀ ਬਣਿਆ। ਸਰਦਾਰ ਚੂੜ Singh ਇਸ ਘਰਾਣੇ ਵਿੱਚ ਸਭ ਨਾਲੋਂ ਪ੍ਰਸਿੱਧ ਹੋਇਆ ਹੈ। ਉਹਨੇ ਆਪਣੀ ਹਿੰਮਤ ਨਾਲ ਇਲਾਕਾ ਵਧਾਇਆ। 1793 ਈਸਵੀ ਵਿੱਚ ਪਿੰਡ ਘੋਨੇ ਦੇ ਸੁਜਾਨ ਬਰਾੜ ਨੇ ਸਰਦਾਰ ਚੂੜ Singh ਤੇ ਦਲ Singh ਨੂੰ ਆਪਣੇ ਘਰ ਬੁਲਾ ਕੇ ਆਪਣੇ ਘਰ ਨੂੰ ਅੱਗ ਲਾ ਕੇ ਦੋਵਾਂ ਨੂੰ ਸਾੜ ਦਿੱਤਾ। ਇਹ ਖਬਰ ਸੁਣ ਕੇ ਸਰਦਾਰ ਚੂੜ Singh ਦੇ ਪੁੱਤਰਾਂ ਬੀਰ Singh, ਦੀਪ Singh ਨੇ ਹਮਲਾ ਕਰਕੇ ਸੁਜਾਨ ਨੂੰ ਕਤਲ ਕਰ ਦਿੱਤਾ ਤੇ ਘੋਨੇ ਆਦਿ 10 ਪਿੰਡਾਂ ਉੱਤੇ ਕਬਜ਼ਾ ਕਰ ਲਿਆ। 1813 ਈਸਵੀ ਵਿੱਚ ਦੋਹਾਂ ਭਰਾਵਾਂ ਨੇ ਜਾਇਦਾਦ ਵੰਡ ਲਈ। ਦੀਪ Singh 1822 ਈਸਵੀ ਵਿੱਚ ਤੇ ਬੀਰ Singh 1823 ਈਸਵੀ ਵਿੱਚ ਸੁਰਗਵਾਸ ਹੋਏ। ਦੀਪ Singh ਪਿੱਛੋਂ ਉਸ ਦਾ ਪੁੱਤਰ ਖੜਕ Singh ਜਗੀਰਦਾਰ ਬਣਿਆ। ਸਤਲੁਜ ਯੁੱਧ ਵਿੱਚ ਉਹਨੇ ਅੰਗਰੇਜ਼ਾਂ ਦੀ ਮਦਦ ਕੀਤੀ। 1858 ਈਸਵੀ ਵਿੱਚ ਉਹਨੇ ਚਲਾਣਾ ਕੀਤਾ ਤਾਂ ਉਸ ਦਾ ਪੁੱਤਰ ਅਤਰ Singh ਜਗੀਰ ਦਾ ਮਾਲਕ ਬਣਿਆ। ਉਹ ਆਪਣੇ ਸਮੇਂ ਦਾ ਉੱਘਾ ਵਿਦਵਾਨ ਸੀ। ਮਲੌਦ ਘਰਾਣਾ। ਬਖਤਮਲ ਨੇ ਭਦੌੜੋਂ ਉੱਠ ਕੇ ਪਿੰਡ ਬਖਤਾ ਵਸਾਇਆ। ਉਹ 1742 ਈਸਵੀ ਵਿੱਚ ਸੁਰਗਵਾਸ ਹੋਇਆ। ਉਸ ਦੇ ਪੁੱਤਰ ਮਾਨ Singh ਨੇ 1754 ਈਸਵੀ ਵਿੱਚ ਮਲੇਰਕੋਟਲੀਏ ਤੋਂ ਪਰਗਣਾ ਮਲੌਦ ਖੋਹ ਲਿਆ। ਉਸ ਨੇ 1778 ਈਸਵੀ ਵਿੱਚ ਚਲਾਣਾ ਕੀਤਾ ਤਾਂ ਜਾਇਦਾਦ ਦੇ ਦੋ ਹਿੱਸੇ ਵੱਡੇ ਪੁੱਤਰ ਦਲੇਲ Singh ਨੇ ਲਏ ਤੇ ਤੀਜਾ ਹਿੱਸਾ ਛੋਟੇ ਭਾਗ Singh ਨੇ।
ਦਲੇਲ Singh ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਸੁਜਾਨ Singh 1812 ਈਸਵੀ ਵਿੱਚ ਮਰ ਗਿਆ। ਜਦ 1824 ਈਸਵੀ ਵਿੱਚ ਦਲੇਲ Singh ਸੁਰਗਵਾਸ ਹੋਇਆ ਤਾਂ ਜਾਇਦਾਦ ਦੇ ਦੋ ਹਿੱਸੇ ਵੱਡੇ ਫਤਿਹ Singh ਨੂੰ ਮਿਲੇ ਤੇ ਤੀਜਾ ਹਿੱਸਾ ਛੋਟੇ ਮਿੱਤ Singh ਨੂੰ। ਫਤਿਹ Singh 1849 ਈਸਵੀ ਵਿੱਚ ਪਰਲੋਕ ਸਿਧਾਰ ਗਿਆ। ਉਸ ਦਾ ਵੱਡਾ ਪੁੱਤਰ ਹਜ਼ਾਰਾ Singh 1854 ਈਸਵੀ ਵਿੱਚ ਲਾਵਲਦ ਮਰ ਗਿਆ ਤਾਂ ਛੋਟਾ ਉੱਤਮ Singh ਸਾਰੀ ਜਾਇਦਾਦ ਦਾ ਮਾਲਕ ਬਣਿਆ। ਗਦਰ ਵਿੱਚ ਅੰਗਰੇਜ਼ਾਂ ਦੀ ਮਦਦ ਕਰਨ ਦੇ ਇਨਾਮ ਵਜੋਂ 1866 ਈਸਵੀ ਵਿੱਚ ਸਰਕਾਰ ਨੇ ਸਰਦਾਰ ਉੱਤਮ Singh ਨੂੰ ਜਾਗੀਰ ਮੈਜਿਸਟਰੇਟ ਬਣਾ ਦਿੱਤਾ। ਉਸ ਦੀ ਔਲਾਦ ਰਾਮਗੜ੍ਹ ਵਿੱਚ ਤੇ ਮਿੱਤ Singh ਦੀ ਮਲੌਦ ਵਿੱਚ ਹੈ। ਸਰਦਾਰ ਭਾਗ Singh 1820 ਈਸਵੀ ਵਿੱਚ ਮਰਿਆ ਤਾਂ ਉਹਦੇ ਪੁੱਤਰਾਂ ਵੀ ਉਸੇ ਤਰ੍ਹਾਂ ਜਾਇਦਾਦ ਵੰਡੀ, ਭਾਵ ਦੋ ਹਿੱਸੇ ਵੱਡੇ ਨੇ ਤੇ ਤੀਸਰਾ ਹਿੱਸਾ ਛੋਟੇ ਨੇ। ਰਣਜੀਤ Singh 1854 ਈਸਵੀ ਵਿੱਚ ਗੁਜ਼ਰ ਗਿਆ। ਹਕੀਕਤ Singh ਨੇ ਗਦਰ ਵਿੱਚ ਅੰਗਰੇਜ਼ ਦੀ ਮਦਦ ਕੀਤੀ, ਸੋ ਆਨਰੇਰੀ ਮੈਜਿਸਟ੍ਰੇਟ ਬਣਾਇਆ ਗਿਆ। ਬੁੱਢਰ ਖਾਨ ਦਾ ਸਰਦਾਰ ਘਰਾਣਾ। 1789 ਈਸਵੀ ਵਿੱਚ ਰਾਜਾ ਗਜਪਤ Singh ਨੇ ਭੂਪ Singh ਨੂੰ ਜਗੀਰ ਦੇ ਕੇ ਵੱਖਰਾ ਕਰ ਦਿੱਤਾ। ਉਸ ਦਾ ਵੱਡਾ ਪੁੱਤਰ ਕਰਮ Singh ਪਿਓ ਤੋਂ ਬਾਗੀ ਹੋ ਗਿਆ, ਸੋ ਸਾਰੀ ਜਾਇਦਾਦ ਛੋਟੇ ਬਸਾਵਾ Singh ਨੂੰ ਮਿਲੀ। ਸਰਦਾਰ ਕਰਮ Singh ਦਾ ਪੁੱਤਰ ਸਰੂਪ Singh ਜੀਂਦ ਦਾ ਰਾਜਾ ਬਣਿਆ। ਸਰਦਾਰ ਕਰਮ Singh ਨੇ 1818 ਈਸਵੀ ਵਿੱਚ ਚਲਾਣਾ ਕੀਤਾ। ਸਰਦਾਰ ਭੂਪ Singh 1815 ਈਸਵੀ ਵਿੱਚ ਸੁਰਗਵਾਸ ਹੋਇਆ ਤਾਂ ਬਸਾਵਾ Singh ਜਾਗੀਰਦਾਰ ਬਣਿਆ। ਉਹ 1830 ਈਸਵੀ ਵਿੱਚ ਪਰਲੋਕ ਸਿਧਾਰਿਆ। ਉਸ ਦੇ ਅੱਗੋਂ ਦੋ ਹੋਏ, ਸੁੱਖਾ Singh ਤੇ ਭਗਵਾਨ Singh. ਉਹ ਦੋਵੇਂ 1852 ਈਸਵੀ ਵਿੱਚ ਚਲਾਣਾ ਕਰ ਗਏ। ਸਰਦਾਰ ਸੁੱਖਾ Singh ਦੇ ਪੁੱਤਰਾਂ ਵਿੱਚੋਂ ਹਰਨਾਮ Singh 1856 ਈਸਵੀ ਵਿੱਚ ਚਲਾਣਾ ਕਰ ਗਿਆ ਤੇ ਹੀਰਾ Singh ਨੂੰ ਨਾਭੇ ਦਾ ਰਾਜਾ ਬਣਾ ਦਿੱਤਾ ਗਿਆ। ਸੋ ਬੁੱਢਰ ਖਾਨ ਦੀ ਜਾਗੀਰ ਦੇ ਮਾਲਕ ਭਗਵਾਨ Singh ਦੇ ਪੁੱਤਰ ਬਣੇ। ਸਰਦਾਰ ਕਰਮ Singh ਸ਼ਾਹਬਾਦ। ਇਹ ਘਰਾਣਾ ਪਿੱਛੋਂ ਮਾਝੇ ਤੋਂ ਆਇਆ ਹੈ। ਸਰਦਾਰ ਹਿੰਮਤ Singh ਨਿਸ਼ਾਨਾਂ ਵਾਲੀ ਮਿਸਲ ਵਿੱਚੋਂ ਸੀ। ਜੈਨ ਖਾਨ ਦੇ ਮਰਨ ਉੱਤੇ ਉਹਨੇ ਸ਼ਾਹਬਾਦ ਉੱਤੇ ਕਬਜ਼ਾ ਕਰ ਲਿਆ। ਉਹ 1771 ਈਸਵੀ ਵਿੱਚ ਸੁਰਗਵਾਸ ਹੋ ਗਿਆ ਤਾਂ ਉਸ ਦਾ ਭਤੀਜਾ ਕਰਮ Singh ਉਸ ਦਾ ਮੁਤਮੰਨਾ ਤੇ ਜਾਇਦਾਦ ਦਾ ਮਾਲਕ ਬਣਿਆ। ਸਮਾਂ ਵਿਚਾਰ ਕੇ ਉਹ ਮੁਗਲਾਂ ਨੂੰ ਖਰਾਜ ਤੇ ਲੋੜ ਪਈ ਤੇ ਮਦਦ ਦੇਣ ਲੱਗ ਪਿਆ। 1808 ਈਸਵੀ ਵਿੱਚ ਉਹ ਸੁਰਗਵਾਸ ਹੋ ਗਿਆ। ਉਸ ਦੇ ਅੱਗੇ ਚਾਰ ਪੁੱਤਰ ਹੋਏ, ਰਣਜੀਤ Singh, ਸ਼ੇਰ Singh, ਖੜਕ Singh ਤੇ ਕਾਹਨ Singh. ਸਿੱਖਾਂ ਦੀਆਂ ਦੋਹਾਂ ਲੜਾਈਆਂ ਤੇ ਗਦਰ ਵਿੱਚ ਇਹ ਘਰਾਣਾ ਅੰਗਰੇਜ਼ਾਂ ਦਾ ਮਦਦਗਾਰ ਰਿਹਾ। ਸਰਦਾਰ ਭਾਗ Singh ਬੁੜੀਏ ਤੇ ਸਰਦਾਰ ਰਾਏ Singh ਜਗਾਧਰੀ। ਸਰਦਾਰ ਨਾਨੂ Singh, ਭਾਗ Singh ਤੇ ਰਾਏ Singh ਮਿਸਲ ਭੰਗੀਆਂ ਵਿੱਚੋਂ ਸਨ। 1764 ਈਸਵੀ ਵਿੱਚ ਸਰਹਿੰਦ ਫਤਿਹ ਹੋਈ। ਉਹਨਾਂ ਕਿਲ੍ਹਾ ਬੁੜੀਆਂ ਉੱਤੇ ਕਬਜ਼ਾ ਕਰ ਲਿਆ। ਸਰਦਾਰ ਨਾਨੂ Singh ਝੁਬਾਲ ਜ਼ਿਲ੍ਹਾ amritsar ਦਾ ਜੱਟ ਸੀ। ਔਰੰਗਾਬਾਦ ਦੇ ਪਠਾਣਾਂ ਨੇ ਉਹਨੂੰ ਘਰ ਬੁਲਾ ਕੇ ਧੋਖੇ ਨਾਲ ਕਤਲ ਕਰ ਦਿੱਤਾ 1764 ਈਸਵੀ। ਉਸ ਦੇ ਮੁਤਵੰਨੇ ਰਾਏ Singh ਨੇ ਆਪਣੇ ਭਰਾ ਭਾਗ Singh ਨੂੰ ਨਾਲ ਲੈ ਕੇ ਔਰੰਗਜ਼ੇਬ ਦੇ ਪਠਾਣਾਂ ਨੂੰ ਸ਼ਿਕਸਤ ਦੇ ਕੇ ਕਿਲ੍ਹਾ ਢਾਹ ਦਿੱਤਾ ਤੇ 200 ਪਿੰਡ ਉੱਤੇ ਕਬਜ਼ਾ ਕਰ ਲਿਆ। ਫਿਰ ਦੋਹਾਂ ਭਰਾਵਾਂ ਰਾਏ Singh, ਭਾਗ Singh ਨੇ ਇਲਾਕਾ ਵੰਡ ਲਿਆ। ਪਰਗਣਾ ਜਗਾਧਰੀ ਤੇ ਦਿਆਲਗੜ੍ਹ ਦੇ 84 ਪਿੰਡ ਰਾਏ Singh ਨੇ ਲੈ ਲਏ ਤੇ ਪਰਗਣਾ ਬੁੜੀਆ ਦੇ 120 ਪਿੰਡ ਭਾਗ Singh ਨੇ। ਸਰਦਾਰ ਭਾਗ Singh 1786 ਈਸਵੀ ਵਿੱਚ ਸੁਰਗਵਾਸ ਹੋਇਆ ਤਾਂ ਉਸ ਦਾ ਪੁੱਤਰ ਸ਼ੇਰ Singh ਜਾਗੀਰ ਦਾ ਮਾਲਕ ਬਣਿਆ। ਉਹ 1805 ਈਸਵੀ ਵਿੱਚ ਚਲਾਣਾ ਕਰ ਗਿਆ। ਉਸ ਦੇ ਦੋ ਪੁੱਤਰ ਜੈਮਲ Singh ਤੇ ਗੁਲਾਬ Singh ਹੋਏ। ਗੁਲਾਬ Singh 1844 ਈਸਵੀ ਤੇ ਜੈਮਲ Singh 1861 ਈਸਵੀ ਵਿੱਚ ਪਰਲੋਕ ਸਿਧਾਰ ਗਏ। ਜੈਮਲ Singh ਦੇ ਘਰ ਔਲਾਦ ਕੋਈ ਨਹੀਂ ਸੀ, ਸੋ ਗੁਲਾਬ Singh ਦਾ ਪੁੱਤਰ ਜੀਵਨ Singh ਸਾਰੀ ਜਾਇਦਾਦ ਦਾ ਮਾਲਕ ਬਣਿਆ। ਗਦਰ ਵਿੱਚ ਅੰਗਰੇਜ਼ਾਂ ਦੀ ਮਦਦ ਕਰਨ ਬਦਲੇ ਉਹ ਆਨਰੇਰੀ ਮੈਜਿਸਟ੍ਰੇਟ ਤੇ ਸਬ ਰਜਿਸਟਰਾਰ ਬਣਾ ਦਿੱਤਾ ਗਿਆ। ਸਰਦਾਰ ਰਾਏ Singh ਸਰਦਾਰ ਨਾਨੂ Singh ਦਾ ਮੁਤਵੰਨਾ ਪੁਤਰੇਲਾ ਸੀ। 1805 ਵਿੱਚ ਸਰਦਾਰ ਰਾਏ Singh ਸੁਰਗਵਾਸ ਹੋ ਗਿਆ ਤਾਂ ਜਗਾਧਰੀ ਤੇ ਦਿਆਲਗੜ੍ਹ ਦਾ ਮਾਲਕ ਉਸ ਦਾ ਭਤੀਜਾ ਤੇ ਮੁਤਬੰਨਾ ਭਗਵਾਨ Singh ਬਣਿਆ। 1812 ਈਸਵੀ ਵਿੱਚ ਉਹ ਲਾਵਲਦ ਮਰ ਗਿਆ ਤਾਂ ਜਾਇਦਾਦ ਉਹਦੀਆਂ ਦੋਹਾਂ ਵਿਧਵਾ ਸਰਦਾਰਨੀਆਂ ਨੇ ਵੰਡ ਲਈ। ਦਇਆ ਕੌਰ ਦੇ ਹਿੱਸੇ ਜਗਾਧਰੀ ਆਈ, ਜੋ 1828 ਈਸਵੀ ਵਿੱਚ ਉਹਦੇ ਮਰਨ ਸਮੇਂ ਸਰਕਾਰ ਨੇ ਜ਼ਬਤ ਕਰ ਲਈ। ਦਿਆਲਗੜ੍ਹ ਪਰਗਣਾ ਸੁੱਖਾਂ ਨੂੰ ਮਿਲਿਆ। ਉਹ 1852 ਈਸਵੀ ਵਿੱਚ ਮਰੀ ਤਾਂ ਸਰਕਾਰ ਨੇ ਕੁਛ ਪਿੰਡ ਤਾਂ ਸਣੇ ਦਿਆਲਗੜ੍ਹ ਉਸ ਦੇ ਭਰਾਵਾਂ ਭਤੀਜਿਆਂ ਨੂੰ ਦੇ ਦਿੱਤੇ ਤੇ ਬਾਕੀ ਜ਼ਬਤ ਕਰ ਲਏ। ਇਹ ਘਰਾਣਾ ਦਿਆਲਗੜ੍ਹੀਏ ਸਰਦਾਰ ਅਖਵਾਉਂਦਾ ਹੈ। ਸਰਦਾਰ ਰਤਨ Singh ਭੰਗੂ। ਇਸ ਘਰਾਣੇ ਦਾ ਮੋਢੀ ਪ੍ਰਸਿੱਧ ਸਰਦਾਰ ਮਤਾਬ Singh ਮੀਰਾਂਕੋਟ ਦਾ ਸੀ, ਜਿਸ ਨੇ amritsar ਦਰਬਾਰ ਸਾਹਿਬ ਵਿੱਚ ਮੱਸੇ ਰੰਗੜ ਨੂੰ ਕਤਲ ਕੀਤਾ ਸੀ। ਉਹ 1745 ਈਸਵੀ ਵਿੱਚ ਲਾਹੌਰ ਸ਼ਹੀਦ ਕੀਤਾ ਗਿਆ। ਉਸ ਦਾ ਪੁੱਤਰ ਰਾਏ Singh ਹੋਇਆ। ਮੱਸੇ ਦੇ ਮਰਨ ਪਿੱਛੋਂ ਜਦ ਪੁਲਿਸ ਨੇ ਮੀਰਾਂਕੋਟ ਤੇ ਛਾਪਾ ਮਾਰਿਆ ਤਾਂ ਉਹ ਬਾਲਕ ਰਾਏ Singh ਨੂੰ ਬੁਰੀ ਤਰ੍ਹਾਂ ਫੱਟੜ ਕਰਕੇ ਆਪਣੇ ਵੱਲੋਂ ਮਰ ਗਿਆ ਸਮਝ ਕੇ ਸੁੱਟ ਗਏ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਉਹ ਬਚ ਗਿਆ। ਉਹ ਸਿੱਖਾਂ ਦੀਆਂ ਬਹੁਤ ਸਾਰੀਆਂ ਮੁਹਿੰਮਾਂ, ਖਾਸ ਕਰ ਵੱਡੇ ਘੱਲੂਘਾਰੇ ਵਿੱਚ ਸ਼ਾਮਲ ਰਿਹਾ। ਉਸ ਦੀ ਸ਼ਾਦੀ ਸਰਦਾਰ ਸ਼ਾਮ Singh ਕਰੋੜਾਂ ਸਿੰਘੀਆਂ ਮਿਸਲ ਦੇ ਅਸਲੀ ਬਾਨੀ ਦੀ ਲੜਕੀ ਨਾਲ ਹੋਈ। ਜਦ ਸਿੱਖਾਂ ਨੇ ਮੁਲਕ ਮੱਲਿਆ ਤਾਂ ਉਹਨੇ ਵੀ ਕੁਝ ਇਲਾਕੇ ਉੱਤੇ ਕਬਜ਼ਾ ਕਰ ਲਿਆ। 1810 ਈਸਵੀ ਵਿੱਚ ਮੀਰਾਂ ਕੋਟ ਸੁਰਗਵਾਸ ਹੋਇਆ। ਉਸ ਦਾ ਪੁੱਤਰ ਸਿੱਖਾਂ ਦਾ ਪ੍ਰਸਿੱਧ ਇਤਿਹਾਸਕਾਰ ਭਾਈ ਰਤਨ Singh ਭੰਗੂ ਹੋਇਆ, ਜਿਸ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ। ਉਹ 1846 ਈਸਵੀ ਵਿੱਚ ਸੁਰਗਵਾਸ ਹੋਇਆ। ਉਸ ਦੀ ਔਲਾਦ ਪਿੰਡ ਭਿੜੀ, ਜਿਹੜਾ ਲੁਧਿਆਣਾ ਵਿੱਚ ਹੈ। ਸਰਦਾਰ ਹਿੰਮਤ Singh ਅਲਾਵਲਪੁਰ। ਚੌਧਰੀ ਗੁਲਾਬ ਰਾਏ ਪਿੰਡ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਜੱਟ ਸੀ। ਅੰਮ੍ਰਿਤ ਛਕ ਕੇ ਉਹ ਗੁਲਾਬ Singh ਬਣ ਗਿਆ। ਸਰਹਿੰਦ ਦੀ ਫਤਿਹ ਪਿੱਛੋਂ ਉਸਨੇ ਪਿੰਡ ਜੱਲਾ ਤੇ ਕਬਜ਼ਾ ਕਰ ਲਿਆ, ਜਿਸ ਤੋਂ ਜੱਲਾਂ ਵਾਲਾ ਘਰਾਣਾ ਪ੍ਰਸਿੱਧ ਹੋ ਗਿਆ। ਉਸ ਦੇ ਪਿੱਛੋਂ ਉਸ ਦਾ ਪੁੱਤਰ ਹਿੰਮਤ Singh ਮਾਲਕ ਬਣਿਆ। ਉਹਨੇ ਨਾਭੇ ਦੀ ਮੁਲਾਜ਼ਮਤ ਕਰ ਲਈ। 1812 ਈਸਵੀ ਵਿੱਚ ਮਹਾਰਾਜਾ ਰਣਜੀਤ Singh ਨੇ ਉਸ ਨੂੰ ਬੁਲਾ ਕੇ ਆਪਣਾ ਵਜ਼ੀਰ ਬਣਾ ਲਿਆ ਤੇ ਅਲਾਉਲ ਜ਼ਿਲ੍ਹਾ ਜਲੰਧਰ ਵਿੱਚ 1,20,000 ਦੀ ਜਾਗੀਰ ਦਿੱਤੀ। ਪਿੱਛੋਂ ਇਹ ਜਾਗੀਰ ਵਧਾ ਕੇ 3 ਲੱਖ ਦੀ ਹੋ ਗਈ। 1826 ਈਸਵੀ ਵਿੱਚ ਸਰਦਾਰ ਹਿੰਮਤ Singh ਸੁਰਗਵਾਸ ਹੋਇਆ। ਉਸ ਦੇ ਦੋਵੇਂ ਪੁੱਤਰ ਸ਼ੇਰੇ ਪੰਜਾਬ ਦੀ ਫੌਜ ਵਿੱਚ ਅਫਸਰ ਸਨ। ਸਰਦਾਰ ਅਲਬੇਲ Singh ਜਿਹਲਮ ਕੰਢੇ ਇੱਕ ਲੜਾਈ 1825 ਈਸਵੀ ਵਿੱਚ ਮਾਰਿਆ ਗਿਆ। ਮਹਾਰਾਜੇ ਨੇ 5000 ਲਾ ਕੇ ਉਸ ਦੀ ਸਮਾਧ ਬਣਾਈ। ਸਰਦਾਰ ਕਿਸ਼ਨ Singh 1841 ਈਸਵੀ ਵਿੱਚ ਕੋਹਾੜ ਦੀ ਲੜਾਈ ਅੰਦਰ ਮਾਰਿਆ ਗਿਆ। ਔਲਾਦ ਪਿੰਡ ਅਲਾਉਲਪੁਰ ਵਿੱਚ ਹੈ। ਕਿਤਾਬ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ, ਲੇਖਕ ਪ੍ਰਸਿੱਧ ਢਾਡੀ ਗਿਆਨੀ sohan singh ਜੀ ਸੀਤਲ, ਭਾਗ 12ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।